ਹਾਂ, ਸਾਰੀਆਂ ਭੈਣਾਂ ਨੂੰ ਬੇਨਤੀ ਹੈ ਵੀ ਉਹ ਜ਼ਰੂਰ ਸਟੇਜ ਵਾਲੀ ਗੱਲ ਸੁਣਨ, ਕਿਉਂਕਿ ਸਟੇਜ ਤੋਂ ਕੀ ਬੋਲਿਆ ਜਾਂਦਾ ਉਹਦੇ ਤੇ ਸਾਨੂੰ ਖਾਸ ਧਿਆਨ ਰੱਖਣਾ ਬਣਦਾ ਹੁੰਦਾ। ਜਿਵੇਂ ਇੱਥੇ ਐਸਡੀਐਮ ਸਾਹਿਬ ਸਾਡੀਆਂ ਧੀਆਂ ਨੂੰ ਤੇ ਸਾਡੀਆਂ ਭੈਣਾਂ ਨੂੰ ਜਿਹੜਾ ਅਪਸ਼ਬਦ ਬੋਲ ਕੇ ਗਿਆ, ਜਿਹੜਾ ਇਹ ਕਹਿ ਕੇ ਗਿਆ ਕਿ ਅਸੀਂ ਨੌ ਸੌ ਏਕੜ ਆ ਜਿਹੜੀ ਮੈਂ ਜ਼ਮੀਨ ਆ ਉਹ ਕਬਜ਼ਾ ਲੈ ਕੇ ਰਹੂੰਗਾ। ਜੇ ਭਲਾ ਉਹਨੂੰ ਪੁੱਛਿਆ ਜਾਵੇ ਕਿ ਨੌ ਸੌ ਏਕੜ ਤੇ ਅਸੀਂ ਕਿਹੜਾ ਕਰੇਨਾ ਰੱਖ ਰੱਖੀਆਂ ਨੇ ਤੇਰੇ ਵਾਂਗੂ ਮੂਹਰੇ, ਸਾਡੇ ਕੋਲ ਤਾਂ ਇੱਕ ਝੰਡਾ ਤੇ ਇੱਕ ਡੰਡਾ, ਤੇਰੇ 'ਚ ਜ਼ਰੂਰਤ ਆ ਫਿਰ ਤੂੰ ਆ ਜਾ। ਤੇ ਫਿਰ ਭੱਜਣ ਦੀ ਵੀ ਛੇਤੀ ਪੈ ਜਾਂਦੀ ਆ ਕਿ ਜਿਹੜੇ ਇਹੋ ਜਿਹੇ ਅਫਸਰ ਨੇ ਜਾਂ ਪਿੰਡਾਂ ਦੇ ਵਿੱਚ ਆਉਣ ਵਾਲਾ ਜਿਹੜਾ ਸਾਡਾ ਵੋਟਾਂ ਵਾਲਾ ਅਮਲਾ ਫੈਲਾ, ਇਹ ਸਾਰੇ ਰਲੇ ਮਿਲੇ ਆ। ਜਦੋਂ ਅਸੀਂ ਪਿੰਡਾਂ ਦੇ ਵਿੱਚ ਵੱਡੇ ਵੱਡੇ ਇਕੱਠ ਕਰਕੇ ਕਾਜੂ ਬਦਾਮਾਂ ਨਾਲ ਇਹਨਾਂ ਐਮਐਲਏ ਮੰਤਰੀਆਂ ਨੂੰ ਤੋਲਦੇ ਆ, ਜਿਹੜੀ ਉੱਥੇ ਸਾਡੇ ਸਮਾਜ ਦੀ ਹਵਾ ਨਿਕਲ ਜਾਂਦੀ ਆ ਕਿ ਇੱਕ ਪਾਸੇ ਅਸੀਂ ਆਪਣੀ ਜਾਨ ਮਾਲ ਦੀ ਰਾਖੀ, ਸਾਡੀ ਜ਼ਮੀਨਾਂ ਦੀ ਰਾਖੀ ਦੇ ਲਈ ਅਸੀਂ ਝੰਡਾ ਤੇ ਡੰਡਾ ਚੱਕਦੇ ਆ ਤੇ ਇਹਨਾਂ ਦੀਆਂ ਜੇਸੀਬੀਆਂ ਦੇ, ਇਹਨਾਂ ਦੀਆਂ ਪੋਪਲੇਨਾਂ ਦੇ, ਇਹਨਾਂ ਦੀਆਂ ਕਰੇਨਾਂ ਦੇ ਮੂਹਰੇ ਲਿਟਦੇ ਆ ਜ਼ਮੀਨਾਂ ਬਚਾਉਣ ਦੇ ਲਈ, ਤਾਂ ਫਿਰ ਅਸੀਂ ਉਹਨਾਂ ਵੋਟਾਂ ਵਾਲਿਆਂ ਦੇ ਮੂਹਰੇ ਕਿਉਂ ਡਿੱਗਦੇ ਆ?
ਪਿੱਛੇ ਦੀ ਮਾੜਾ
ਚਾਚੀ, ਤੁਸੀਂ ਅੰਦਰ ਵਗ ਜਾਓ ਭੈਣ, ਜਾਓ ਬਾਹਰ ਬੈਠ ਜਾਓ, ਕੋਈ ਗੱਲ ਨਹੀਂ, ਹੁਣ ਤਾਂ ਲੋੜ ਨਹੀਂ।
ਨਾ, ਕੋਈ ਨਾ, ਕੋਈ ਨਾ, ਕੋਈ ਨਾ, ਰੁਕ ਜਾ, ਉਹ ਰੁਕ ਜਾ, ਮਾੜਾ ਜਿਹਾ ਗੁੱਸੇ ਨੂੰ
ਇਸ ਸਮਾ- ਇਸ
ਉਹ ਤਾਂ ਮੁੜ ਗਏ ਹੁਣ ਤਾਂ
ਰੋਕ, ਅਸੀਂ
ਸਮਾਜ ਦੇ ਵਿੱਚ ਕੋਈ
ਬੈਠ ਜਾਣਗੇ ਉੱਥੇ,
ਰੋਕੀ ਨੇ।
ਬੰਦਾ ਬਾਂਹ ਖੜੀ ਕਰਕੇ ਦੱਸੇ ਕਿ ਅਸੀਂ ਐਮਐਲਏ ਤੋਂ ਫਲਾਣਾ ਕੰਮ ਕਰਾ ਲਿਆ।
ਆਪਾਂ ਖੜਦੇ ਹਾਂ ਸਾਰੇ।
ਹਾਂ, ਇੱਕ ਹੋ ਸਕਦਾ ਪਿੰਡ ਦੇ ਵਿੱਚ ਤੁਹਾਡੇ 'ਚ ਦੋ ਚਾਰ ਬੰਦੇ ਤਾਂ ਐਮਐਲਏ ਨੂੰ ਮਿਲ ਕੇ ਕੰਮ ਕਰਾ ਲੈਣਗੇ, ਪਰ ਪਿੰਡ ਦਾ ਕੰਮ ਕਦੇ ਵੀ ਨਹੀਂ ਹੋ ਸਕਦਾ।
ਬੇਟਾ, ਦੋ ਮਿੰਟ ਬੋਲ ਕੇ ਜਾਣਾ।
ਇਸ ਗੱਲ ਦੀ ਸਾਡੀ ਗਰੰਟੀ ਅਸੀਂ ਲਿਖ ਕੇ ਵੀ ਦਿੰਦੇ ਹਾਂ। ਸੋ ਇਹੋ ਜਿਹੇ ਜਿਹੜੇ ਐਸਡੀਐਮ ਨੇ ਜਾਂ ਜਿਹੜੇ ਇੱਥੋਂ ਦੇ ਅਫਸਰ ਨੇ, ਜਿਹੜੇ ਸਾਡੀਆਂ ਧੀਆਂ ਭੈਣਾਂ ਨੂੰ ਇੱਥੇ ਜਲੀਲ ਕਰਕੇ ਜਾਂਦੇ ਆ, ਤੇ ਟੱਕਰਾਂਗੇ ਅਸੀਂ ਇਹਨਾਂ ਨੂੰ। ਇਸ ਸਮਾਜ ਦੇ ਵਿੱਚ ਰਹਿੰਦੇ ਹੋਏ ਸਾਨੂੰ ਵੀਹ ਵਾਰੀ ਮਿਲਣਗੇ, ਵੀਹ ਵਾਰੀ ਸਾਡੇ ਤੇ ਹਮਲੇ ਵੀ ਕਰਨਗੇ, ਪਰ ਜਦੋਂ ਇਹ ਰਿਟਾਇਰਮੈਂਟ ਲੈ ਕੇ ਆਉਣਗੇ ਤਾਂ ਇਹ ਸਮਾਨ ਤੇ ਨਹੀਂ ਜਾਣ ਲੱਗੇ, ਇਸ ਸਮਾਜ ਦਾ ਹਿੱਸਾ ਬਣਨਗੇ। ਜਦੋਂ ਇਹਨਾਂ ਨਾਲ ਇਹ ਧੱਕੇਸ਼ਾਹੀਆਂ ਹੋਣਗੀਆਂ, ਜਦੋਂ ਇਹਨਾਂ ਦੀਆਂ ਜ਼ਮੀਨਾਂ ਤੇ ਆ ਜਿਹੜੇ ਚੋਰੀ ਦੇ ਮਾਲ, ਡਾਕੇ ਦੇ ਮਾਲ ਨਾਲ ਜ਼ਮੀਨਾਂ ਪ੍ਰਾਪਰਟੀਆਂ ਬਣਾਈਆਂ ਨੇ, ਜਦੋਂ ਉਹਨਾਂ ਤੇ ਹਮਲੇ ਹੋਣਗੇ, ਉਦੋਂ ਇਹਨਾਂ ਨੂੰ ਵੀ ਅਸੀਂ ਦਿਖਾ ਦਾਂਗੇ ਕਿ ਯੂਨੀਅਨ ਦੇ ਪੈਰਾਂ ਥੱਲੇ ਆਉਂਦੇ ਆ ਕਿ ਨਹੀਂ ਆਉਂਦੇ। ਕਿਉਂਕਿ ਜਿਹੜਾ ਅੱਜ ਭਾਰਤ ਦੇ ਵਿੱਚ ਖਾਸ ਕਰਕੇ ਪੰਜਾਬ ਦੇ ਵਿੱਚ ਜ਼ਮੀਨਾਂ ਖੋਹਣ ਦਾ ਟ੍ਰੈਂਡ ਆ, ਉਹ ਬਹੁਤ ਵੱਡਾ ਹਮਲਾ ਕਿਸਾਨਾਂ ਤੇ। ਜਦੋਂ ਸਰਕਾਰ ਆਪ ਪਚਾਸੀ ਹਜ਼ਾਰ ਕਰੋੜ ਰੁਪਈਆ ਜਿਹੜਾ ਕਰਜ਼ਾ ਸੈਂਟਰ ਸਰਕਾਰ ਤੋਂ ਲੈ ਰਹੀ ਆ, ਉਹ ਇਹਨਾਂ ਕੰਮਾਂ ਵਾਸਤੇ ਲੈ ਰਹੀ ਆ। ਉਹ ਇਸ ਲਈ ਨਹੀਂ ਕਿ ਤੁਹਾਨੂੰ ਕਿਸਾਨਾਂ ਨੂੰ ਇਹਨਾਂ ਜ਼ਮੀਨਾਂ ਦਾ ਮੁਆਵਜ਼ਾ ਦੇਣਾ, ਜ਼ਮੀਨਾਂ ਵੀ ਤੁਹਾਡੇ ਤੋਂ ਫ੍ਰੀ ਖੋਹਣੀਆਂ ਨੇ। ਬਹੁਤ ਸਾਰੇ ਲੋਕਾਂ ਨੂੰ ਇੱਥੇ ਲੱਗਦਾ ਹੋਊਗਾ ਵੀ ਇਹ ਡੇਰੇ ਦੀ ਹੈ ਜੀ, ਇਹ ਸਰਕਾਰੀ ਹੈ, ਪਰ ਇੱਥੋਂ ਇੱਕ ਕਿਲੋਮੀਟਰ ਤੇ ਚਲੇ ਜਾਓ ਪਰਲੇ ਪਾਸੇ ਪਸਿਆਣਾ ਤੇ ਸ਼ੇਰ ਮਾਜਰਾ। ਤੇ ਕੱਲ ਅਸੀਂ ਸ਼ੇਰ ਮਾਜਰੇ ਪਿੰਡ ਦੇ ਵਿੱਚ ਮੀਟਿੰਗ ਕੀਤੀ ਸੀ। ਅਸੀਂ ਉਹ ਕਿਸਾਨ ਸੱਦੇ ਸੀ ਜਿਨ੍ਹਾਂ ਦੀ ਉਹਦੇ ਵਿੱਚ ਜ਼ਮੀਨ ਆਉਂਦੀ ਹੈ, ਤੇ ਅਸੀਂ ਇੱਕ ਸਵਾਲ ਪੁੱਛਿਆ ਸੀ ਉਹਨਾਂ ਨੂੰ ਕਿ ਵੀ ਜੇ ਸੱਚੀ ਮੁੱਚੀ ਚੱਲ ਕੁਛ ਬੰਦੇ ਕਹਿੰਦਾ ਵੀ ਦੇਣ ਨੂੰ ਚਾਹੁੰਦੇ ਆ, ਜੇ ਅਸੀਂ ਜ਼ਮੀਨਾਂ ਉਹਨਾਂ ਨੂੰ ਦੇ ਦਿੰਦੇ ਆ, ਅਸੀਂ ਜਿਹੜਾ ਸਾਡੀ ਧਰਤੀ ਹੈ ਉਹਦੇ ਤੋਂ ਇੱਕ ਇੰਚ ਵੀ ਧਰਤੀ ਇਹ ਨਹੀਂ ਕਿ ਜਿਹਦੇ ਤੇ ਅਸੀਂ ਲੋਨ ਨਾ ਲਿੱਤਾ ਹੋਵੇ, ਤੇ ਉਹਨਾਂ ਲੋਨ ਦਾ ਕੀ ਬਣੂਗਾ ਸਾਡੇ ਦਾ? ਉਹ ਵਿੱਚੋਂ ਇੱਕ ਨੌਜਵਾਨ ਉੱਠ ਕੇ ਕਹਿੰਦਾ ਕਿ ਉਰੇ ਏਡੀਸੀ ਆਈ ਸੀ, ਅਸੀਂ ਉਹਨੂੰ ਇਹ ਗੱਲ ਪੁੱਛੀ ਤੀ ਜੀ ਵੀ ਅਸੀਂ ਤਾਂ ਇੰਨਾ ਲੋਨ ਲਈ ਫਿਰਦੇ ਇਹਨਾਂ ਤੇ ਜ਼ਮੀਨਾਂ ਤੇ, ਸਾਡੇ ਤਾਂ ਘਰ ਵੀ ਲੋਨ ਤੇ ਬਣੇ ਹੋਏ ਨੇ, ਹੁਣ ਸਾਡਾ ਟਰੈਕਟਰ ਵੀ ਲੋਨ ਤੇ ਆਇਆ ਪਿਆ ਤੇ ਸਾਡੀਆਂ ਕੰਬਾਈਨਾਂ ਲੋਨ ਤੇ ਆਈਆਂ ਵੀਆਂ ਨੇ ਤੇ ਸਾਡੇ ਜਵਾਕਾਂ ਨੇ ਐਜੂਕੇਸ਼ਨ ਲੋਨ ਲਏ ਹੋਏ ਨੇ, ਤੇ ਅਸੀਂ ਉਹਨਾਂ ਦਾ ਕੀ ਕਰਾਂਗੇ ਜੀ? ਤਾਂ ਏਡੀਸੀ ਦਾ ਜਵਾਬ ਸੀ ਕਿ ਤੁਸੀਂ ਭਾਈ ਉਹ ਲੈ ਦੇ ਕੇ ਭਰ ਲਓ। ਸਾਨੂੰ ਜ਼ਮੀਨਾਂ ਤੋਂ ਅੱਜ ਵਿਹਲੇ ਕਰਤਾ, ਜ਼ਮੀਨਾਂ ਤੋਂ ਸਾਨੂੰ ਅੱਜ ਕਹਿਤਾ ਕਿ ਤੁਸੀਂ ਬਾਹਰ ਹੋ ਜਾਓ ਤੇ ਤਿੰਨ ਸਾਲ ਦੇ ਵਾਸਤੇ ਤੁਹਾਨੂੰ ਤੀਹ ਹਜ਼ਾਰ ਰੁਪਇਆ ਮਹੀਨਾ ਪ੍ਰਤੀ ਮਿਲੂਗਾ ਇੱਕ ਏਕੜ ਦਾ। ਤੇ ਤੀਹ ਹਜ਼ਾਰ ਰੁਪਏ ਨਾਲ ਕੀ ਬਣੂਗਾ ਕਿਸੇ ਦਾ? ਤੇ ਅਸੀਂ ਕਿਉਂ ਦਈਏ? ਅਠਾਰਾਂ ਵੀਹ ਹਜ਼ਾਰ ਤਾਂ ਉਹੀ ਇੱਕ ਵਿੱਘੇ ਦਾ ਬਣਦਾ, ਲੱਖ ਰੁਪਏ ਨੂੰ ਤਾਂ ਉਦੋਂ ਹੀ ਸਾਡਾ ਸਾਲ ਦਾ ਠੇਕਾ ਬਣ ਜਾਂਦਾ। ਤੇ ਜਾਣੀ ਉਹ ਜਿਹੜੇ ਪਿੰਡਾਂ 'ਚ ਦਲਾਲ ਤੁਰੇ ਫਿਰਦੇ ਆ ਭਰਾਵੋ, ਉਹਨਾਂ ਤੋਂ ਬਚੋ, ਉਹਨਾਂ ਨੂੰ ਪਾਸੇ ਛੱਡ ਕੇ ਆਪਦੀ ਜ਼ਮੀਨਾਂ ਦੀ ਰਾਖੀ ਆਪ ਕਰੋ, ਕਿਉਂਕਿ ਸਰਕਾਰ ਹੁਣ ਬਿਨਾਂ ਪੈਸੇ ਤੋਂ ਧੱਕੇ ਨਾਲ ਜ਼ਮੀਨਾਂ ਖੋਹਣ ਦੀਆਂ ਜਿਹੜੀਆਂ ਸਕੀਮਾਂ ਲੈ ਕੇ ਆਈ ਆ, ਤੇ ਉਹਦੇ ਤੇ ਸਾਨੂੰ ਇਹੀ ਬਣੂਗਾ ਕਿ ਆਓ ਆਪਾਂ ਇਕੱਠੇ ਹੋਈਏ ਤੇ ਸਰਕਾਰਾਂ ਦੇ ਜਿਹੜੇ ਪਰਦੇ ਫਾਸ਼ ਕਰੀਏ।
ਉੱਥੇ ਹੀ ਲਾਵਾਂਗੇ। ਹਾਂ।
ਇਹੋ ਜਿਹੇ ਜਿਹੜੇ ਐਸਡੀਐਮ ਸਾਡੀਆਂ ਉਰੇ ਧੀਆਂ ਜਾਂ ਭੈਣਾਂ ਨੂੰ ਜਲੀਲ ਕਰਕੇ ਜਾਂਦੇ ਆ, ਅਪਸ਼ਬਦ ਬੋਲ ਕੇ ਜਾਂਦੇ ਆ, ਉਹਨਾਂ ਨੂੰ ਅਸੀਂ ਸਮਾਜ ਦੇ ਵਿੱਚ ਨੰਗਾ ਕਰੀਏ ਤੇ ਉਹਨਾਂ ਨੂੰ ਅਦਾਲਤਾਂ ਦੇ ਵਿੱਚ ਵੀ ਖਿੱਚ ਕੇ ਲੈ ਕੇ ਜਾਈਏ, ਤਾਂ ਕਿ ਉਹਨਾਂ ਨੂੰ ਇਹ ਪਤਾ ਲੱਗੇ ਕਿ ਸੱਚੀ ਮੁੱਚੀ ਇੱਥੇ ਜਿਹੜਾ ਪ੍ਰਸ਼ਾਸਨ
ਉੱਥੇ ਹੀ ਲਾਜੀ ਗੱਡੀ ਹੈ। ਹੈਂ, ਨਹੀਂ ਆ ਗੁੱਡੀ ਨੂੰ ਬੋਲਣਾ ਦੋ ਮਿੰਟ। ਕਿਹਨੂੰ?
ਉੱਥੇ ਬੋਲੂ।
ਨਹੀਂ, ਇੱਥੇ ਤਾਂ ਜਿਹੜੀ
ਸੰਦੀਪ ਉੱਥੇ ਬੋਲੂਗਾ। ਅੱਛਾ,
ਚਲੋ ਬੋਲ ਲੈਣ ਦੋ।
ਨੇਲ ਕਰਦੀ ਆ ਪ੍ਰਸ਼ਾਸਨ ਨੇ ਕੀਤੀ ਆ, ਲੋਕ ਇੱਥੇ ਜਾਗਦੇ ਆ, ਲੋਕ ਇੱਥੇ ਹਨੇਰੇ 'ਚ ਨਹੀਂ ਬੈਠੇ, ਲੋਕ ਇੱਥੇ ਲੜਨਗੇ।
ਬੋਲ ਲੈਣ ਦੇ, ਉਹ ਕੁਛ ਨਹੀਂ ਹੁੰਦਾ, ਉਹ ਉਰੀ ਬੋਲ ਕੇ ਗਿਆ ਉਹ।
ਇੱਕ ਗੱਲ ਪੱਕੀ ਆ, ਜੇ ਅਸੀਂ ਕਿਸੇ ਦੇ ਜਾ ਕੇ ਹਾਚ ਨਾਰਾ ਮਾਰਾਂਗੇ ਤਾਂ ਸਾਡੇ ਕੋਈ ਨਾ ਕੋਈ ਹਾਚ ਨਾਰਾ ਜ਼ਰੂਰ ਮਾਰੂਗਾ। ਅਸੀਂ ਦੇਖਦੇ ਹਾਂ ਪਿੰਡਾਂ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਐ ਲੱਗੀ ਜਾਂਦਾ ਵੀ ਇਹ ਤਾਂ ਯੂਨੀਅਨ ਦਾ ਕੰਮ ਆ, ਯੂਨੀਅਨ ਕਿਤੇ ਅਸਮਾਨ ਚੋਂ ਨਹੀਂ ਉਤਰ ਕੇ ਆਉਂਦੀ। ਆ ਜਿਹੜੀ ਜਨਤਾ ਜਦੋਂ ਇਕੱਠੀ ਹੁੰਦੀ ਹੈ ਇਹਦਾ ਨਾਮ ਹੀ ਯੂਨੀਅਨ ਦਿੱਤਾ ਜਾਂਦਾ। ਇੱਕ ਗੱਲ ਹੋਰ ਪੱਕੀ ਆ, ਤੇ ਜਿਹੜਾ ਮੋਰਚਾ ਜੇ ਕਿਸੇ ਨੇ ਜਿੱਤਣਾ, ਇਹ ਤਜਰਬੇ ਜੋ ਮੈਂ ਦੱਸ ਰਿਹਾ ਭਰਾਵੋ, ਜੇ ਮੋਰਚਾ ਜਿੱਤਣਾ ਤਾਂ ਉਹਦੇ ਵਿੱਚ ਹਿੱਸੇਦਾਰੀ ਆ ਸਾਡੀਆਂ ਭੈਣਾਂ ਤੇ ਬੱਚੀਆਂ ਦੀ, ਉਹਦੇ 'ਚ ਹਿੱਸੇਦਾਰੀ ਜੇ ਹੋਊਗੀ ਤਾਂ ਸਾਨੂੰ ਕੋਈ ਦੁਨੀਆ ਦੀ ਤਾਕਤ ਨਹੀਂ ਜਿਹੜੀ ਸਾਡੇ ਮੋਰਚੇ ਨੂੰ ਹਰਾ ਜਾਊਗੀ।
ਉਹਨੂੰ ਕਿਹਾ ਉੱਥੇ ਲਾਵਾਂਗੇ ਸਾਰੇ ਬੰਦੇ ਵੀ। ਗੱਡੀ ਉੱਥੇ
ਸੋ ਹੋਰ ਵੱਡੇ ਪੱਧਰ ਤੇ ਆਪਾਂ ਆਪਣੀਆਂ ਧੀਆਂ ਭੈਣਾਂ ਪੜ੍ਹੀਆਂ ਲਿਖੀਆਂ ਨੇ, ਨੌਜਵਾਨ ਨੇ, ਸਾਰਿਆਂ ਨੂੰ ਇਸ ਗੱਲ ਦੀ ਸਮਝ ਆ, ਸਾਰੇ ਨੈੱਟ ਦੇਖਦੇ ਆ,
ਫਿਰ ਉਹਨਾਂ ਨੂੰ ਕਹਿ ਦੇ ਗੁੱਡੀ ਉਹਨਾਂ ਨੂੰ ਉਧਰ ਵਗ ਚੱਲਣਗੀਆਂ ਹਨਾ, ਵੀ ਉੱਥੇ ਸਾਰੇ ਬੰਦੇ ਇਕੱਠੇ ਹੋ ਗਏ।
ਵੀ ਇਹਨਾਂ ਨੇ ਬੋਲਤਾ ਦਿੱਤਾ ਨੌ ਸੌ ਦਾ।
ਸਾਰੇ ਲੋਕ ਟੀਵੀ ਦੇਖਦੇ ਆ, ਉਹਦੇ 'ਚ ਬਹੁਤ ਸਾਰੀਆਂ
ਹੈਂ,
ਵੀ ਨੌ ਸੌ ਦਾ ਕਹਿ ਕੇ ਗਿਆ ਇਹ ਬੋਲ
ਗੱਲਾਂ ਨੇ ਜਿਹੜੀਆਂ ਨਵੀਆਂ
ਨਾ ਨਾ
ਬੋਲ
ਵੀ ਆਉਂਦੀਆਂ ਨੇ,
ਨਾ,
ਇਹਨਾਂ ਨੇ ਬੋਲਤਾ।
ਤੇ ਉਹਨਾਂ ਤੇ ਅਸੀਂ ਦੇਖ ਕੇ ਅਸਰ ਕਰਕੇ ਇਕਮੁੱਠ ਹੋਈਏ।
ਇਹਨੇ ਤਾਂ ਬੋਲਤਾ ਹੋਵੇ ਚਾਹੇ। ਹਾਂ
ਕਿਤੇ ਵੀ ਸਾਨੂੰ ਇਹੋ ਜਿਹਾ ਸੁਨੇਹਾ ਮਿਲਦਾ ਕਿ ਫਲਾਣੇ ਤੋਂ ਵੀ ਅੱਜ ਪ੍ਰਸ਼ਾਸਨ ਧੱਕਾ ਕਰ ਰਿਹਾ, ਉਹ ਸਾਡੀ ਯੂਨੀਅਨ ਦਾ ਹੋਵੇ ਨਾ ਹੋਵੇ, ਉਹ ਸਾਡੇ ਧਰਮ ਦਾ ਹੋਵੇ ਨਾ ਹੋਵੇ, ਉਹ ਕਿਸੇ ਵੀ ਧਰਮ ਦਾ ਹੋਵੇ, ਸਾਨੂੰ ਉਹਦੇ 'ਚ ਸਪੋਰਟ ਕਰਨੀ ਚਾਹੀਦੀ ਆ। ਜਿਵੇਂ ਪਰਸੋਂ ਇੱਥੇ ਵੀ ਆਉਣਾ ਸੀ, ਅਸੀਂ ਉਰੀ ਸੀਗੇ, ਮੈਨੂੰ ਪਿੰਡੋਂ ਫੋਨ ਆਇਆ ਕਿ ਗੁਰਦੁਆਰੇ ਦੀ ਜ਼ਮੀਨ ਦੀ ਬੋਲੀ ਕਰਨ ਆ ਰਹੇ ਆ ਜੀ। ਮੈਂ ਇੱਥੇ ਸਾਥੀਆਂ ਨੂੰ ਸਾਰਿਆਂ ਨੂੰ ਦੱਸ ਕੇ ਗਿਆ ਸੀ। ਉੱਥੇ ਅਸੀਂ ਜਿਹੜੇ ਅਫਸਰ ਆਏ ਉਹਨਾਂ ਨੂੰ ਪੁੱਛਿਆ ਵੀ ਤੁਹਾਡੇ ਕੋਲੇ ਕੀ ਆ, ਤੁਸੀਂ ਬੋਲੀ ਗੁਰਦੁਆਰੇ ਦੀ ਜ਼ਮੀਨ ਦੀ ਕਿਵੇਂ ਕਰਨ ਆ ਗਏ?
ਅੱਜ ਤੋਂ ਸੱਤਰ ਅੱਸੀ ਸਾਲ ਪਹਿਲਾਂ ਸਾਡੇ ਬਜ਼ੁਰਗਾਂ ਨੇ, ਸਾਡੇ ਮਾਪਿਆਂ ਨੇ ਗੁਰਦੁਆਰੇ ਦੀ ਚੜ੍ਹਦੀ ਕਲਾ ਦੇ ਲਈ ਜ਼ਮੀਨ ਉਹਨੂੰ ਦਾਨ ਦਿੱਤੀ ਆ ਪਿੰਡ ਦੀ ਸਿਆਮਲਾਟ ਦੇ ਵਿੱਚੋਂ। ਤੁਸੀਂ ਬੋਲੀ ਕਿਵੇਂ ਕਰਨ ਆਇਆ? ਉਹ ਕਹਿੰਦੇ ਤੁਹਾਡੇ ਪਿੰਡ ਦਿਆਂ ਦੀ ਸ਼ਿਕਾਇਤ ਆ ਜੀ। ਤੇ ਅਸੀਂ ਕਿਹਾ ਪਿੰਡ ਦੀ ਸ਼ਿਕਾਇਤ ਨਹੀਂ ਹੈਗੀ, ਤੁਸੀਂ ਆਪਣੇ ਆਪ ਪੈਸੇ ਬਣਾਉਣ ਤੇ ਤੁਲੇ ਹੋ, ਪੈਸੇ ਬਣਾਉਣ ਦੇ ਲਈ ਤੁਸੀਂ ਇੱਥੇ ਆਏ ਹੋ, ਅਸੀਂ ਗੁਰਦੁਆਰੇ ਦੀ ਜ਼ਮੀਨ ਵੱਲ ਤੁਹਾਨੂੰ ਝਾਕਣ ਨਹੀਂ ਦਿੰਦੇ ਭਰਾਵੋ। ਤੇ ਉੱਥੇ ਕੀ ਕਿਹਾ ਇੱਕ ਅਫਸਰ ਨੇ, ਕਹਿੰਦਾ ਜੀ ਹੁਣ ਡੀਸੀ ਸਾਹਿਬ ਦਾ ਆਰਡਰ ਹੈ ਕਿ ਕਿਸੇ ਵੀ ਧਾਰਮਿਕ ਸਥਾਨ ਦੀ ਜ਼ਮੀਨ ਆ, ਚਾਹੇ ਉਹ ਮੰਦਿਰ ਦੀ ਆ, ਚਾਹੇ ਗੁਰਦੁਆਰੇ ਦੀ ਆ, ਮਸਜਿਦ ਦੀ ਆ, ਚਾਹੇ ਹੋਰ ਕਿਸੇ ਦੀ ਆ, ਕਿ ਅਸੀਂ ਸਾਰੀਆਂ ਖੋਹ ਲੈਣੀਆਂ ਨੇ। ਤਾਂ ਫਿਰ ਅਸੀਂ ਉਹਨੂੰ ਇੱਕੋ ਹੀ ਗੱਲ ਦਿੱਤੀ ਦੱਸੀ ਲਾਸਟ ਦੇ ਵਿੱਚ, ਠੀਕ ਆ ਤੁਸੀਂ ਜ਼ਮੀਨਾਂ ਖੋਹਣ ਵਾਲੇ ਹੋ, ਅਸੀਂ ਰੋਕਣ ਵਾਲੇ ਆ, ਤੇ ਅਸੀਂ ਰੋਕਾਂਗੇ ਤੇ ਤੁਸੀਂ ਖੋਹ ਲਿਓ ਫਿਰ ਆ ਕੇ। ਤੇ ਸਾਡਾ ਆਹ ਗੁਰਦੁਆਰਾ ਸਾਹਿਬ ਅਸੀਂ ਨੇੜੇ ਹੀ ਖੜੇ ਸੀ, ਸਾਹਮਣੇ ਉਹਨਾਂ ਨੂੰ ਦਿਖਾਤਾ ਸੀ ਵੀ ਆਹ ਪੁਲ ਆ, ਜਿੱਥੇ ਤੁਸੀਂ ਆਓਗੇ ਤੇ ਪੁਲ ਟੱਪ ਕੇ ਦਿਖਾ ਦਿਓ ਸਾਨੂੰ, ਗੁਰਦੁਆਰੇ ਦੀ ਜ਼ਮੀਨ 'ਚ ਵੜਨਾ ਤਾਂ ਇੱਕ ਪਾਸੇ ਰਿਹਾ। ਤੇ ਉਹ ਇੰਨੇ ਖੜਮੱਸੇ ਅਫਸਰ ਸਾਡੇ ਕੋਲੋਂ ਉਥੋਂ ਜੁੱਤੀਆਂ ਖਾ ਕੇ ਬੇਇੱਜ਼ਤੀ ਕਰਾ ਕੇ ਜਦੋਂ ਕਿਸੇ ਗੱਲ ਦਾ ਜਵਾਬ ਨਾ ਆਇਆ ਤਾਂ ਇੱਕ ਢਾਬੇ ਤੇ ਜਾ ਕੇ ਆਪਦਾ ਇੱਕ ਦਲਾਲ ਲੱਭ ਲਿਆ, ਜਿਹੜੇ ਮੈਂ ਦਲਾਲਾਂ ਦੀ ਗੱਲ ਕਰਦਾ, ਤੇ ਉਹ ਦਲਾਲ ਨੇ ਜਾ ਕੇ ਸਾਨੂੰ ਫੋਨ ਕੀਤਾ ਸਾਡੇ ਕਿਸੇ ਬੰਦੇ ਨੂੰ ਕਿ ਤੁਸੀਂ ਸਾਨੂੰ ਵੀਹ ਹਜ਼ਾਰ ਰੁਪਈਆ ਏਕੜੇ ਦਵਾ ਦਿਓ ਗੁਰਦੁਆਰੇ ਦੀ ਜ਼ਮੀਨ ਦਾ, ਵੀਹ ਹਜ਼ਾਰ ਰੁਪਈਆ ਏਕੜ ਸਾਨੂੰ ਦਵਾ ਦਿਓ, ਅਸੀਂ ਤੁਹਾਨੂੰ ਛੇੜਦੇ ਨਹੀਂ। ਤੇ ਉਸ ਮੁੰਡੇ ਨੇ ਨਾਲ ਦੀ ਨਾਲ ਸਾਰੀ ਜਨਤਾ ਨੂੰ ਦੱਸ ਦਿਆ ਵੀ ਉਹ ਜਿਹੜੇ ਇੱਥੋਂ ਅਫਸਰ ਗਏ ਆ ਉੱਥੇ ਵੀਹ ਹਜ਼ਾਰ ਰੁਪਈਆ ਏਕੜ ਮੰਗ ਰਹੇ ਆ, ਵੀ ਤੁਹਾਨੂੰ ਨਹੀਂ ਛੇੜਦੇ। ਸੋ ਇਹ ਜਿਹੜੇ ਦਲਾਲ ਨੇ ਪਿੰਡਾਂ ਦੇ ਵਿੱਚ ਭਰਾਵੋ, ਇਹਨਾਂ ਤੋਂ ਬਚਣਾ ਪਹਿਲੀ ਗੱਲ ਆ। ਜੇ ਅਸੀਂ ਇਹਨਾਂ ਤੋਂ ਬਚ ਗਏ ਤਾਂ ਆਪਣੀਆਂ ਜ਼ਮੀਨਾਂ ਬਚ ਗਈਆਂ। ਸੋ ਹੁਣ
ਉਧਰ ਚੱਲੋ,
ਉੱਥੇ
ਚਲੋ ਕਹਿੰਦੇ ਵੀ ਹੁਣ
ਉਧਰ।
ਦਾ ਇਨਸਾਨ ਸੀ ਖਾਲੜਾ, ਜਸਵੰਤ ਸਿੰਘ ਖਾਲੜਾ ਸੀ ਉਹਦਾ ਨਾਂ, ਜਸਵੰਤ ਸਿੰਘ ਖਾਲੜਾ ਸੀ ਉਹਦਾ ਨਾਂ।
ਹਾਂ।
ਪੱਚੀ ਹਜ਼ਾਰ ਅਣਪਛਾਤੀਆਂ ਲਾਸ਼ਾਂ ਸੀ ਜਿਹੜੀਆਂ ਉਹਨੇ ਚੁਰਾਸੀ ਦੇ ਦੌਰ ਦੇ ਵਿੱਚ ਜਿਹੜੀਆਂ ਅਣਪਛਾਤੀਆਂ ਕਹਿ ਕੇ ਸਰਕਾਰ ਨੇ ਸਾੜੀਆਂ ਸੀ, ਉਹਦੇ ਚ ਪੱਚੀ ਹਜ਼ਾਰ ਲਾਸ਼ਾਂ ਦੀ ਸ਼ਨਾਖਤ ਆ ਜਿਹੜੀ ਉਹ ਜਸਵੰਤ ਖਾਲੜੇ ਨੇ ਜਨਤਾ ਦੇ ਸਾਹਮਣੇ ਪੇਸ਼ ਕੀਤੀ ਸੀ। ਤੇ ਜਿਹੜੀ ਮੈਂ ਗੱਲ ਦੱਸਣ ਲੱਗਿਆ ਤੁਹਾਨੂੰ ਅਜੀਤ ਸਿੰਘ ਸੰਧੂ ਦੀ ਤੇ ਐਸ ਐਸ ਡੀ ਐਮ ਵਰਗੇ ਦੀ,
ਉਹ ਰੋਟੀ ਖਾ ਕੇ ਜਾਇਓ ਪੁੱਤ।
ਸੋ ਐਵੇਂ ਕਿਸੇ ਨੂੰ ਯਕੀਨ ਨਹੀਂ ਕਰਨਾ ਭਰਾਵੋ।
ਹਾਂ।
ਤੁਸੀਂ ਤੁਹਾਨੂੰ ਦੱਸਿਆ ਵੀ ਤੁਸੀਂ ਸਟੇਜ ਤੋਂ ਗੱਲ ਸੁਣ ਲਓ ਕੀ ਹੋ ਰਹੀ ਆ।
ਸੁਣਿਆ ਕਰੋ, ਧਿਆਨ ਨਾਲ ਸੁਣੋ।
ਸਟੇਜ ਤੇ ਗੱਲ ਹੋ ਰਹੀ ਹੈ ਐਸਡੀਐਮ ਸਾਹਿਬ ਦੀ, ਜਿਹੜਾ ਤੁਹਾਨੂੰ ਕੁਝ ਬੋਲ ਕੇ ਗਿਆ। ਮੈਂ ਉਹਦੀ ਉਦਾਹਰਣ ਤੁਹਾਨੂੰ ਦੱਸਦਾ ਵੀ ਇਹੋ ਜਿਹਾ ਕਿ ਅਜੀਤ ਸਿੰਘ ਸੰਧੂ ਐਸਐਸਪੀ ਸੀ ਪੰਜਾਬ ਦੇ ਵਿੱਚ, ਜਿਹਨੇ ਉਸ ਜਸਵੰਤ ਖਾਲੜੇ ਨੂੰ ਤਰਨ ਤਾਰਨ ਦੇ ਦਰਿਆ ਦੇ ਵਿੱਚ ਕੁੱਟ ਮਾਰ ਕੇ ਵੱਢ ਕੇ ਸੁੱਟਿਆ ਸੀ। ਉਹ ਜਸਵੰਤ ਖਾਲੜਾ ਉਹ ਸੀ ਜਿਹਨੇ ਚੁਰਾਸੀ ਦੇ ਵਿੱਚ ਪੱਚੀ ਹਜ਼ਾਰ ਲਾਸ਼ਾਂ ਦੀਆਂ ਜਿਹੜੀਆਂ ਬੇਪਛਾਣੀਆਂ ਲਾਸ਼ਾਂ ਕਹਿ ਕੇ ਸਾੜੀਆਂ ਸੀ ਸਰਕਾਰ ਨੇ, ਉਹਨਾਂ ਨੂੰ ਬੇਪਰਦ ਕੀਤਾ ਸੀ। ਤੇ ਉਸ ਜੇ ਅਜੀਤ ਸਿੰਘ ਸੰਧੂ ਦਾ ਜਿਹੜਾ ਹਸ਼ਰ ਹੋਇਆ, ਉਹ ਦੁਨੀਆ ਜਾਣਦੀ ਹੈ ਕਿ ਉਸ ਨੂੰ ਮਰਨ ਲਈ ਸਥਾਨ ਨਹੀਂ ਸੀ ਲੱਭਿਆ ਤੇ ਰੇਲ ਦੀ ਗੱਡੀ ਦੇ ਅੱਗੇ ਆ ਕੇ ਉਹਨੂੰ ਆਤਮ ਆਤਮ ਹੱਤਿਆ ਕਰਨੀ ਪਈ। ਇਹ ਜਿਹੜੇ ਐਸ ਇਹੋ ਜਿਹੇ ਐਸਡੀਐਮ ਸਾਹਿਬ ਨੇ ਸਾਡੇ, ਇਹਨਾਂ ਦਾ ਹਸ਼ਰ ਫਿਰ ਇਹੋ ਜਿਹਾ ਹੀ ਹੁੰਦਾ। ਇੱਕ ਇਹ ਨਹੀਂ, ਜਾ ਕੇ ਜੇਲ੍ਹਾਂ ਦੇ ਵਿੱਚ ਦੇਖ ਲਓ, ਇਹੋ ਜਿਹੇ ਅਫਸਰ ਹਜ਼ਾਰਾਂ ਹੀ ਉੱਥੇ ਸੜ ਰਹੇ ਆ ਜਿਹੜੇ ਲੋਕਾਂ ਨਾਲ ਵਧੀਕੀਆਂ ਕਰਦੇ ਆ। ਅਸੀਂ ਆਪਣੀ ਸਟੇਜ ਤੋਂ ਇਹਨਾਂ ਨੂੰ ਦੱਸਣਾ ਚਾਹੁੰਦੇ ਆ ਤੇ ਅਸੀਂ ਚੈਲੰਜ ਵੀ ਕਰਦੇ ਆ ਤੇ ਇਹਨਾਂ ਦਾ ਚੈਲੰਜ ਵੀ ਕਬੂਲ ਕਰਦੇ ਆ। ਇਹ ਇੱਕ ਵਾਰੀ ਨਹੀਂ, ਅੱਜ ਇਹ ਪੰਜਵੀਂ ਛੇਵੀਂ ਵਾਰ ਜਿਹੜਾ ਇੱਥੇ ਵੱਡੀਆਂ ਵੱਡੀਆਂ ਪੋਕਲੇਨਾਂ ਲੈ ਕੇ ਸਾਡੀਆਂ ਜੀਰੀਆਂ ਵਾਹੁਣ ਦੇ ਲਈ ਆਏ ਆ। ਤੇ ਲੋਕ ਬਿਨਾਂ ਮਰੇ ਮਾਰੇ ਤੁਹਾਨੂੰ ਕਦੇ ਵੀ ਕਬਜ਼ਾ ਨਹੀਂ ਦੇਣਗੇ, ਕਿਉਂਕਿ ਇੱਕ ਭਾਰਤ ਦਾ ਇੱਕ ਇਤਿਹਾਸ ਆ ਕਿ ਜੇ ਕਿਸੇ ਦਾ ਕੇਸ ਅਦਾਲਤਾਂ ਦੇ ਵਿੱਚ ਚੱਲਦਾ ਹੁੰਦਾ ਤਾਂ ਉਸ ਦੇ ਉੱਤੇ ਜਦੋਂ ਤੱਕ ਅਦਾਲਤਾਂ ਦਾ ਫੈਸਲਾ ਨਹੀਂ ਆ ਜਾਂਦਾ, ਉਦੋਂ ਤੱਕ ਕੋਈ ਵੀ ਉਹਦੇ ਤੇ ਕਾਰਵਾਈ ਨਹੀਂ ਹੁੰਦੀ।
ਬੀਬੀਆਂ ਨੂੰ ਕੀ ਬੋਲ ਕੇ ਗਿਆ? ਦੁਬਾਰੇ ਬੋਲੇ ਬੋਲੇ ਉਹ। ਮੈਨੂੰ ਨਹੀਂ ਪਤਾ, ਉਹਨੂੰ ਪਤਾ। ਉਹ ਨਾ ਨਾ ਨਾ, ਉਹ ਐਂ ਬੋਲ ਕੇ ਗਿਆ ਬੀਬੀਆਂ ਨੂੰ ਬਈ ਬਈ ਅਹ, ਮੈਂ ਨੌ ਸੌ ਦੀ ਨੌ ਸੌ ਵਿੱਘੇ ਵਾਹੂੰ, ਨੌ ਸੌ ਏਕੜ ਵਾਹੂੰਗਾ।
ਪਰ ਇੱਥੋਂ ਦਾ ਪ੍ਰਸ਼ਾਸਨ ਇੱਥੋਂ ਦੀਆਂ ਅਦਾਲਤਾਂ ਨੂੰ ਟਿੱਚ ਸਮਝਦੇ ਹੋਏ ਇੱਥੇ ਕਿਵੇਂ ਆ ਕੇ ਧੱਕੇ ਨਾਲ ਜਿਹੜੀ ਕਿਵੇਂ ਕਬਜ਼ੇ ਕਰਦੇ ਆ, ਜਿਵੇਂ ਇਹਨਾਂ ਦੇ ਬਾਪੂ ਵਾਲੀ ਹੁੰਦੀ ਆ।
ਠੀਕ ਹੈ? ਨਹੀਂ, ਹਾਂ, ਤੁਹਾਡੀ ਐਸੀ ਦੀ ਤੈਸੀ।
ਜੇ ਸਾਡੇ ਬਾਪੂ ਵਾਲੀ ਸਵਾ ਸੌ ਸਾਲ ਦੇ ਵਿੱਚ ਨਹੀਂ ਬਣੀ ਤਾਂ ਫਿਰ ਇਹਨਾਂ ਦੀ ਕਿਵੇਂ ਬਣ ਗਈ?
ਬੀਬੀਆਂ ਨੂੰ ਐ ਬੋਲ ਕੇ ਗਿਆ, ਕਹਾ ਦੇ ਹੈਂ। ਮੈਂ ਬੋਲ ਦੂੰਗਾ।
ਇਹ ਇਤਿਹਾਸ ਦੱਸੂਗਾ ਇੱਥੋਂ ਕਿ ਇੱਥੋਂ ਦੇ ਜਿਹੜੇ ਅਫਸਰ ਆ ਲੋਕਾਂ ਨਾਲ ਜਿਹੜੇ ਐਵੇਂ ਵਧੀਕੀਆਂ ਕਰਦੇ ਆ, ਲੋਕ ਇਹਨਾਂ ਤੋਂ ਗਿਣ ਗਿਣ ਬਦਲੇ ਲੈਣਗੇ। ਉਹ ਵੱਖਰੀ ਗੱਲ ਆ ਕਿ ਜਦੋਂ ਇਹ ਆਪਦੀ ਗੱਦੀ ਤੇ ਬੈਠੇ ਆ, ਕਿਸੇ ਸਮੇਂ ਦੇ ਵਿੱਚ ਸਾਡੇ ਨਾਲ ਵੀ ਇਹਨਾਂ ਨੂੰ ਆਉਣਾ ਪੈਣਾ, ਇੱਥੇ ਖੜਨਾ ਪੈਣਾ। ਇੱਥੇ ਬਥੇਰੇ ਪੁਲਿਸ ਅਫਸਰ ਦੇਖਿਆ ਸੀ ਜਿਹੜੇ ਨੰਗਾ ਨਾਚ ਕਰਦੇ ਆ ਲੋਕਾਂ ਦੇ ਉੱਤੇ, ਪਰ ਜਦੋਂ ਇਸ ਹਾਲਤ 'ਚ ਆ ਜਾਂਦੇ ਆ, ਜਦੋਂ ਜਨਤਾ ਦੇ ਵਿੱਚ ਆ ਜਾਂਦੇ ਆ, ਤੇ ਫਿਰ ਭਰਾਵੋ ਭੁਗਤਣੇ ਪੈਂਦੇ ਆ ਉਹਨਾਂ ਨੂੰ। ਹਜ਼ਾਰਾਂ ਹੀ ਜਿਹੜੇ ਪੁਲਿਸ ਅਫਸਰ ਨੇ ਉਹ ਵੀ ਜੇਲ੍ਹਾਂ ਦੇ ਵਿੱਚ ਬੈਠੇ ਆ। ਹਾਂ, ਇੱਕ ਗੱਲ ਅਲੱਗ ਆ ਕਿ ਲੋਕਾਂ ਦੇ ਦਹਿਸ਼ਤ ਪਾਉਣ ਦੇ ਲਈ ਅੱਜ ਪੰਜਾਬ ਦੇ ਵਿੱਚ ਗੈਂਗਸਟਰਾਂ ਦੇ ਨਾਂ ਤੇ ਕਿਵੇਂ ਤੁਹਾਡੇ ਨੌਜਵਾਨ ਬੱਚਿਆਂ ਨੂੰ ਕਿਵੇਂ ਝੂਠੇ ਪੁਲਿਸ ਮੁਕਾਬਲੇ ਦਿਖਾ ਕੇ ਮਾਰਿਆ ਜਾ ਰਿਹਾ। ਉਹਦੇ 'ਚ ਇਹ ਨਹੀਂ ਕਿ ਉਹ ਗੈਂਗਸਟਰ ਹੋਣਗੇ ਜਾਂ ਨਹੀਂ ਹੋਣਗੇ। ਪਹਿਲਾਂ ਕਿਸੇ ਆਮ ਸਮਾਜ ਦੇ ਸਾਡੇ ਕਿਸੇ ਵਰਕਰ ਨੂੰ, ਕਿਸੇ ਆਮ ਜਨਤਾ ਦੇ ਜਨਤਾ ਨੂੰ ਕਿਵੇਂ ਇਹ ਦੁਕਾਨਾਂ ਦੇ ਵਿੱਚ ਵੜ ਕੇ, ਕਿਵੇਂ ਗਲੀਆਂ ਸੜਕਾਂ ਦੇ ਉੱਤੇ ਕਿਵੇਂ ਗੋਲੀਆਂ ਨਾਲ ਮਰਵਾਉਂਦੇ ਆ, ਤੇ ਦੂਜੇ ਦਿਨ ਲੋਕਾਂ ਨੂੰ ਠੰਡੇ ਕਰਨ ਦੇ ਲਈ ਕਿਵੇਂ ਲੋਕਾਂ ਦੇ ਜਵਾਕਾਂ ਨੂੰ ਫੜ ਫੜ ਕੇ ਝੂਠੇ ਮੁਕਾਬਲਿਆਂ ਦੇ ਵਿੱਚ ਮਾਰ ਰਹੇ ਆ। ਤੇ ਸਿਰਫ ਇਹ ਇੱਕ ਜ਼ਮੀਨਾਂ ਖੋਹਣ ਦਾ ਹੀ ਮਤਲਬ ਹੈ ਕਿ ਲੋਕਾਂ ਤੇ ਦਹਿਸ਼ਤ ਇੰਨੀ ਪੈ ਜੇ ਕਿ ਲੋਕ ਸੜਕਾਂ ਤੇ ਨਾ ਆਉਣ। ਪਰ ਇਹਨਾਂ ਨੂੰ ਇਹ ਨਹੀਂ ਪਤਾ ਨਾ ਕਿ ਅਸੀਂ ਵਾਰਸ ਕਿਹਦੇ ਆ। ਅਸੀਂ ਉਸ ਬਾਬੇ ਗੋਬਿੰਦ ਦੇ ਵਾਰਸ ਆ ਜਿਨ੍ਹਾਂ ਨੇ ਇੱਥੇ ਮੁਗਲਾਂ ਤੱਕ ਦੇ ਮੂੰਹ ਮੋੜੇ ਆ, ਔਰੰਗਜ਼ੇਬ ਤੱਕ ਦੇ ਇੱਥੋਂ ਮੂੰਹ ਮੋੜੇ ਆ। ਸੋ ਸਾਡਾ ਇੱਕ ਅੱਜ ਇੱਥੇ ਬਣਦਾ ਕਿ ਅਸੀਂ ਇਹੋ ਜਿਹੇ ਪ੍ਰਸ਼ਾਸਨ ਨੂੰ ਪਿੰਡਾਂ 'ਚ ਵੀ ਨਾ ਵੜਨ ਦਈਏ, ਕਿਉਂਕਿ ਪਿੰਡਾਂ ਦੇ ਵਿੱਚ ਅੱਜ ਖਾਸ ਕਰਕੇ ਉਹਨਾਂ ਦੇ ਪਿੰਡਾਂ ਦੇ ਵਿੱਚ ਜਿੱਥੇ ਲੈਂਡ ਪੂਲਿੰਗ ਸਕੀਮ ਆ ਜਿਹੜੀ, ਉਹਦੇ 'ਚ ਪਿੰਡ ਜਿਹੜੇ
ਮਾੜੀ ਇੱਧਰ ਚਲਾ ਲਈ ਗੱਡੀ। ਹਾਂ, ਆਪਾਂ ਖੜਨਾ ਨਹੀਂ ਹੈ ਨਾ।
ਕੋਈ ਨਹੀਂ, ਕੋਈ ਲੰਘ ਜਾਣ ਦੋ।
ਓਏ ਪ੍ਰਗਟ, ਪ੍ਰਗਟ ਕਿੱਥੇ ਆ? ਆ ਗੱਡੀ ਇੱਧਰ ਕਰੋ।